ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ, ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੇਰੇ ਲਈ ਸਾਰੇ ਹੀ ਸਤਿਕਾਰਯੋਗ ਨੇ, ਜਿੰਨੇ ਬੈਲ ਗੱਡੀਆਂ ਦੇ ਜਿਹੜੇ ਸ਼ੌਕੀਨ ਨੇ ਦੌੜਾਂ ਦੇ, ਔਰ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦੇ, ਔਰ ਕਬੂਤਰਾਂ ਦੀਆਂ ਉਡਾਰੀਆਂ ਦੇ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ। ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ, ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ। ਉੱਨੀ ਸੌ ਤੇਤੀ ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ ਬੀਬੀਸੀ ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ? ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ।